ਚੋਰ ਨੇ ਸੱਜਣ, ਪਰ ਉਹਨਾਂ ਕਦੇ ਗੈਰ ਨਹੀਂ ਲੁੱਟੇ। ਜੇ ਅਸਾਂ ਮਾੜੀ ਕਰਦੇ ਤਾਂ ਸਾਡੀ ਕਿਸਮਤ ਫੁੱਟੇ। ਅਸਾਂ ਜੁੜੇ ਜ਼ਮੀਨ ਨਾਲ ਪਰ ਉਹ ਅੰਬਰੋਂ ਉੱਤੇ, ਅਸਾਂ ਜੁੜੇ ਜ਼ਮੀਨ ਨਾਲ ਪਰ ਉਹ ਅੰਬਰੋਂ ਉੱਤੇ। ਓ ਯਾਰਾ ਤੇਰੇ ਹੱਥੋਂ ਹੀ ਟੁੱਟੇ ਆ, ਅਸੀਂ ਥੱਲੇ ਗਿਰ ਕੇ ਨਹੀਂ ਟੁੱਟੇ। ਅੱਗੇ ਆ ਜੀ, ਅੱਖਾਂ ਦੀ ਦਰਵੇਸ਼ੀ ਨੇ, ਯਾਰ ਦੀ ਅੱਗੇ ਪੇਸ਼ੀ ਨੇ, ਸਾਰੀ ਆਕੜ ਭੰਨੀ ਐ, ਵੇਖ ਮੁਹੱਬਤ ਅੰਨੀ ਐ। ਤੂੰ ਇੱਕ ਨਹੀਂ ਸੁਣਦਾ ਮੇਰੀ, ਮੈਂ ਤੇਰੀ ਇੱਕ ਇੱਕ ਮੰਨੀ ਐ, ਯਾਰਾ ਵੇਖ ਮੁਹੱਬਤ ਅੰਨੀ ਐ। ਅਕਸਰ ਇਸ਼ਕੇ 'ਚ ਰੋਣਾ ਚੰਨਾ ਪੈਂਦਾ ਏ, ਅਕਸਰ ਇਸ਼ਕੇ 'ਚ ਰੋਣਾ ਚੰਨਾ ਪੈਂਦਾ ਏ, ਅੱਖਾਂ ਹੁੰਦੇ ਹੋਏ ਵੀ ਹੋਣਾ ਅੰਨਾ ਪੈਂਦਾ ਏ। ਜ਼ਮੀਨ ਦੇ ਉੱਪਰ ਮਿੱਟੀ ਐ, ਮਿੱਟੀ ਦੇ ਉੱਪਰ ਮਿੱਟੀ ਐ, ਮਿੱਟੀ ਨੂੰ ਮਿੱਟੀ ਤੋਂ ਅਲਰਜੀ ਐ, ਮਿੱਟੀ ਨੂੰ ਮਿੱਟੀ ਤੋਂ ਅਲਰਜੀ ਐ। ਸੀਰਤਾਂ ਨੂੰ ਦੇਖਿਆ ਕਰੋ ਪ੍ਰੀਤ ਸਾਹਿਬ, ਸ਼ਕਲਾਂ ਦੀ ਮੁਹੱਬਤ ਫਰਜ਼ੀ ਐ। ਸ਼ਾਇਦ ਕਾਫੀ ਦੇਰ ਹੋ ਜਾਣੀ, ਜੇ ਰਾਤੀ ਲਿਖਣ ਬੈਠਾਂ ਤਾਂ ਸਵੇਰ ਹੋ ਜਾਣੀ। ਮੇਰੇ ਲਈ ਤੇਰੇ ਵੱਲੋਂ ਫਿਰ ਤੋਂ ਕੁਛ ਹੇਰ ਫੇਰ ਹੋ ਜਾਣੀ, ਕਾਫੀ ਦੇਰ ਹੋ ਜਾਣੀ। ਸ਼ਾਇਦ ਕਾਫੀ ਦੇਰ ਹੋ ਜਾਣੀ, ਜੇ ਰਾਤੀ ਲਿਖਣ ਬੈਠਾਂ ਤਾਂ ਸਵੇਰ ਹੋ ਜਾਣੀ। ਮੇਰੇ ਲਈ ਤੇਰੇ ਵੱਲੋਂ ਫਿਰ ਤੋਂ ਕੁਛ ਹੇਰ ਫੇਰ ਹੋ ਜਾਣੀ। ਸਿੱਧੇ ਸਾਦੇ ਜਿਹੇ ਬੰਦੇ ਆ ਤੇਰੇ ਮਹਿੰਗੇ ਸ਼ਹਿਰ 'ਚ, ਤੈਨੂੰ ਮਾਫ ਕਰਨ ਦੀ ਗਲਤੀ ਮੈਥੋਂ ਫੇਰ ਹੋ ਜਾਣੀ। ਪਿਆਰ ਮੁੱਕ ਗਿਆ ਅੰਦਰੋਂ ਅੰਦਰੀ, ਹੁਣ ਦਰਦ ਹੀ ਭਰਿਆ ਪਿਆ। ਕਹਿੰਦਾ ਪਿਆਰ ਮੁੱਕ ਗਿਆ ਅੰਦਰੋਂ ਅੰਦਰੀ, ਹੁਣ ਦਰਦ ਹੀ ਭਰਿਆ ਪਿਆ। ਹੁਣ ਨੇੜੇ ਨਾ ਹੋਈ ਤੂੰ ਮਹਿਸੂਸ ਕਰ ਜਾਏਂਗੀ, ਫਿਰ ਪੀੜ ਸਹਿ ਨਹੀਂ ਹੋਣੀ ਤੂੰ ਰੋਣ ਲੱਗ ਜਾਏਂਗੀ। ਫਿਰ ਪੀੜ ਸਹਿ ਨਹੀਂ ਹੋਣੀ ਤੂੰ ਰੋਣ ਲੱਗ ਜਾਏਂਗੀ। ਦੂਰ ਕੀਤਾ ਤੂੰ ਮੈਨੂੰ ਕਿਤੇ ਨਾ ਕਿਤੇ ਖੁਦ ਤੋਂ, ਤੂੰ ਖੁਦ ਤੋਂ ਅੰਦਰੋਂ ਅੰਦਰ ਹੋਣ ਲੱਗ ਜਾਏਂਗੀ। ਮੈਨੂੰ ਰਾਤਾਂ ਦੀ ਆਦਤ ਲਾ ਕੇ ਤੂੰ ਕਿਵੇਂ ਨੀਂਦਰ ਚੈਨ ਦੀ ਸੌਣ ਲੱਗ ਜਾਏਂਗੀ। ਕਹਿੰਦਾ ਬਰਬਾਦ ਹੋਣ ਦਾ ਸਵਾਦ ਵੀ ਕੋਈ ਬਰਬਾਦ ਹੋਣ ਵਾਲਾ ਜਾਣੇ, ਹੰਝੂਆਂ ਦੀ ਕੀਮਤ ਸਾਲਾ ਕੋਈ ਰੋਣ ਵਾਲਾ ਜਾਣੇ। ਕਿਸੇ ਦੀ ਉਡੀਕ ਕੋਈ ਕਿਸੇ ਨੂੰ ਖੋਣ ਵਾਲਾ ਜਾਣੇ। ਤੇ ਮੈਂ ਵੀ ਛੱਡਤੀ ਹੁਣ ਤੇਰੀ ਪਰਵਾਹ, ਹੁਣ ਤੇਰੀ ਪਰਵਾਹ ਤੇਰਾ ਹੋਣ ਵਾਲਾ ਜਾਣੇ।
ਯਾਰਾ ਤੋੜ ਦੇ ਮੈਨੂੰ ਇੱਕ ਵਾਰ ਫਿਰ, ਕੁਝ ਦਰਦ ਸਹਿਣਾ ਹੱਲੇ ਬਾਕੀ ਐ। ਤੂੰ ਹੰਝੂ ਮੇਰੀ ਅੱਖ ਦਾ ਏ, ਪਰ ਅੱਖ 'ਚੋਂ ਵਹਿਣਾ ਬਾਕੀ ਐ। ਤੂੰ ਜ਼ਿੰਦਗੀ ਤੋਂ ਤਾਂ ਹੁਣ ਦੂਰ ਐ ਯਾਰਾ, ਬਸ ਦਿਲ ਤੋਂ ਲਹਿਣਾ ਬਾਕੀ ਐ। ਇੱਕ ਇਹ ਵੀ ਆਦਤ ਦੇਣ ਤੇਰੀ, ਮੈਂ ਰਾਤ ਗਹਿਰੀ ਨੂੰ ਸੌਂਦਾ ਨਹੀਂ। ਮੈਂ ਗੱਲ ਗੱਲ ਉੱਤੇ ਰੋਂਦਾ ਸੀ, ਗੱਲਾਂ ਯਾਦ ਕਰਕੇ ਹੁਣ ਰੋਂਦਾ ਨਹੀਂ। ਬਸ ਕਾਪੀਆਂ ਭਰਦਾ ਗੀਤਾਂ ਨਾਲ, ਪਰ ਗੀਤ ਕੋਈ ਦਰਦਾਂ ਦਾ ਗਾਉਂਦਾ ਨਹੀਂ। ਤੇਰੇ ਬਾਅਦ ਤਾਂ ਚਿਹਰੇ ਬਹੁਤ ਆਏ, ਕੋਈ ਦਿਲ ਨੂੰ ਸਾਲਾ ਭਾਉਂਦਾ ਨਹੀਂ। ਇੱਕ ਚੀਜ਼ ਹੋਰ, ਤੇਰੇ ਬਾਅਦ ਤਾਂ ਚਿਹਰੇ ਬਹੁਤ ਆਏ, ਕੋਈ ਦਿਲ ਨੂੰ ਸਾਲਾ ਭਾਉਂਦਾ ਨਹੀਂ। ਮੈਨੂੰ ਆ ਕੇ ਜਾਣ ਵਾਲੇ ਬਹੁਤ ਮਿਲੇ, ਪਰ ਕੋਈ ਜਾ ਕੇ ਆਉਣ ਵਾਲਾ ਆਉਂਦਾ ਨਹੀਂ। ਮੈਨੂੰ ਪਾਉਣ ਤੋਂ ਪਹਿਲਾਂ, ਮੈਨੂੰ ਛੱਡਣ ਤੋਂ ਬਾਅਦ, ਮਹਿਸੂਸ ਤਾਂ ਦੱਸ ਕੀ ਹੋਇਆ ਦਿਲੋਂ ਕੱਢਣ ਤੋਂ ਬਾਅਦ। ਬੀਜ ਇਸ਼ਕੇ ਦਾ ਬੋਇਆ ਵਾਅਦੇ ਉਮਰਾਂ ਦੇ ਕਰਕੇ, ਕੋਈ ਸਜ਼ਾ ਤਾਂ ਨਹੀਂ ਮਿਲੀ ਬੂਟਾ ਵੱਢਣ ਤੋਂ ਬਾਅਦ। ਜ਼ਿੰਦਗੀ ਆਸ 'ਚ ਬੀਤ ਗਈ, ਪਰ ਤੇਰਾ ਸਾਥ ਨਾ ਪਾਇਆ। ਜ਼ਿੰਦਗੀ ਆਸ 'ਚ ਬੀਤ ਗਈ, ਪਰ ਤੇਰਾ ਸਾਥ ਨਾ ਪਾਇਆ। ਸੱਚ ਦੱਸੀਂ ਕਿੰਨੀ ਵਾਰ ਕਬਰ ਤੇ ਆਈ ਮੈਨੂੰ ਦੱਬਣ ਤੋਂ ਬਾਅਦ। ਰੱਬਾ ਤੇਰੇ ਭਾਅ ਦੀ ਬਣ ਜੇ ਰਹਿ ਰਹਿ ਮਾਰੇ ਚੀਕਾਂ, ਤੇਰੇ ਮੂੰਹ ਤੇ ਕੱਜਣ ਦੇ ਕੇ ਖਿੱਚੀਆਂ ਜਾਵਣ ਲੀਕਾਂ। ਤੈਨੂੰ ਵੀ ਕੋਈ ਕੁਲਟਾ ਸੱਦੇ ਜਾਂ ਫਿਰ ਛੁੱਟੜ ਤੀਵੀਂ, ਤੈਨੂੰ ਵੀ ਫਿਰ ਲੰਘਣਾ ਪੈ ਜੇ ਪਾ ਕੇ ਹਰ ਥਾਂ ਨੀਵੀਂ। ਹਰ ਥਾਂ ਗਲੀ ਮੁਹੱਲੇ ਨੁੱਕਰ ਗਿਰਜਿਆਂ ਵਰਗੇ ਬੰਦੇ, ਤੇਰੀ ਉਧੜੀ ਢਾਕ ਤੇ ਡੁੱਲਣ ਤੰਜ ਕਸੀਵਣ ਮੰਦੇ। ਤੇਰੇ ਬਾਲ ਜੇ ਟੁੱਕੜ ਮੰਗਣ ਨਿੰਮੋ ਝੂਣਾ ਹੋਵੇ, ਤੂੰ ਵੀ ਸ਼ਾਹਾਂ ਬੂਹੇ ਜਾ ਕੇ ਮਣ ਮਣ ਹੰਝੂ ਰੋਵੇਂ। ਮਿਲ ਵੀ ਜਾਣ ਜੇ ਪਿੰਡੇ ਬਦਲੇ ਦੋ ਘੜੀਆਂ ਦੇ ਦਾਣੇ, ਕਿੰਜ ਵਕੀਂਦੀ ਅਸਮਤ ਠੱਗਾਂ ਫਿਰ ਤੂੰ ਅਸਲੋਂ ਜਾਣੇ। ਕਦੇ ਕਦਾਈ ਕੋਠੇ ਉੱਤੇ ਬਣ ਕੇ ਰੰਡੀ ਨੱਚੇ, ਰੱਬ ਦੀ ਸਹੁੰ ਐ ਰੱਬਾ ਤੂੰ ਵੀ ਮੱਚੇ ਅਸਲੋਂ ਮੱਚੇ। ਤੇਰੀ ਚੁੰਨੀ ਖਿੱਚਣ ਵਾਲੇ ਹੋ ਹੋ ਮੂਹਰੇ ਖਿੱਚਣ, ਤੇਰੀ ਰੂਹ ਦੇ ਲਵੇ ਕਚੀਚੀ ਨਾਲੇ ਦੰਦ ਕਰੀਚਣ। ਫਿਰ ਤੂੰ ਵੇਖੀਂ ਅੱਕੇ ਹੋਏ ਨੂੰ ਪੈ ਪੈ ਜਾਵਣ ਗਸ਼ੀਆਂ, ਤੂੰ ਵੀ ਜਾਣੇ ਕੀਕਣ ਹੁੰਦੀਆਂ ਰੋ ਰੋ ਕੇ ਖੁਦਕੁਸ਼ੀਆਂ।